ਫਰੀਦਕੋਟ ਜ਼ਿਲ੍ਹੇ ਦੇ ਪਿੰਡ ਕਿੰਗਰਾ ਦਾ ਨੌਜਵਾਨ ਬੂਟਾ ਸਿੰਘ ਪ੍ਰੇਮ ਸੰਬੰਧਾਂ ਦੇ ਚੱਲਦਿਆਂ ਆਪਣੀ ਜਾਨ ਤੋਂ ਹੱਥ ਧੋ ਬੈਠਿਆ। ਉਸ ਦਾ ਇੱਕ ਔਰਤ ਦੇ ਨਾਲ ਪ੍ਰੇਮ ਸੰਬੰਧ ਸੀ ਅਤੇ ਜਿਸ ਮਗਰੋਂ ਉਸ ਦੀ ਕੁੱਟਮਾਰ ਹੋਈ ਅਤੇ ਜ਼ਖਮਾਂ ਦੀ ਤਾਪ ਨਾ ਝੱਲਦੇ ਹੋਏ ਉਸ ਨੇ ਇਲਾਜ ਦੌਰਾਨ ਦਮ ਤੋੜ ਦਿੱਤਾ। ਉਸ ਦੇ ਭਰਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਪੂਰੀ ਜਾਣਕਾਰੀ ਸਾਂਝਾ ਕੀਤੀ। ਫਰੀਦਕੋਟ ਪੁਲਿਸ ਵੱਲੋਂ ਵੀ ਇਸ ਮਾਮਲੇ ਨੂੰ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤੁਸੀਂ ਵੇਖ ਰਹੇ ਹੋ ਇਨਸਾਈਡ ਸਟੋਰੀ ਨਿਊਜ਼ ਤੇ ਸਾਡੀ ਇਹ ਰਿਪੋਰਟ। ਜੇਕਰ ਤੁਹਾਨੂੰ ਸਾਡੀ ਖਬਰਾਂ ਵਧੀਆ ਲੱਗਦੀਆਂ ਹਨ ਤਾਂ ਸਾਡੇ ਚੈਨਲ ਨੂੰ ਫਾਲੋ ਜ਼ਰੂਰ ਕਰੋ।
ਕੀ ਨਾਂ ਤੁਹਾਡਾ?
ਗਗਨਦੀਪ ਸਿੰਘ ਸਰ।
ਗਗਨਦੀਪ, ਕੀ ਗੱਲ ਹੋਈ ਹੈ ਜਿਹੜੇ ਤੁਹਾਡੇ?
ਸਰ, ਮੇਰੇ ਬ੍ਰਦਰ ਲੱਗਦੇ ਸੀ ਬੂਟਾ ਸਿੰਘ। ਇਹਨਾਂ ਨੂੰ 31 ਤਰੀਕ ਨੂੰ ਤਕਰੀਬਨ 8, 8:30 ਵਜੇ ਕਾਲ ਆਉਂਦੀ ਹੈ ਰੇਸ਼ਮਾ ਕੌਰ ਦੀ। 8:30 ਵਜੇ ਕਾਲ ਆਉਂਦੀ ਹੈ ਕਿ ਹਾਂ ਵੀ ਮੈਨੂੰ ਪੈਸੇ ਫੜਾ ਕੇ ਜਾਓ।
ਕਿੰਦੀ ਕਾਲ ਹੈ?
ਰੇਸ਼ਮਾ ਕੌਰ ਦੀ ਕਾਲ ਆਉਂਦੀ ਹੈ।
ਕੌਣ ਸੀ ਲੜਕੀ ਉਹ?
ਲੜਕੀ ਉਹ ਅਮਰ ਸਿੰਘ ਦੀ ਵਾਈਫ ਹੈ।
ਨਹੀਂ, ਇਹ ਤੁਹਾਡੇ ਨਾਲ ਇਹਦੇ ਬੇਬੇ ਤੁਹਾਡੇ ਬ੍ਰਦਰ ਨਾਲ ਕੀ ਰਿਲੇਸ਼ਨ ਸੀ?
ਬ੍ਰਦਰ ਦੇ ਰਿਲੇਸ਼ਨ ਸੀਗੇ ਉਹਦੇ ਨਾਲ।
ਅੱਛਾ ਜੀ।
ਹਾਂਜੀ, ਪਹਿਲਾਂ ਵੀ ਉਹ ਬਾਹਰ ਅੰਦਰ ਮਿਲਦੇ ਰਹਿੰਦੇ ਸੀ।
ਅੱਛਾ ਜੀ।
ਪਹਿਲਾਂ ਵੀ ਹੈ ਨਾ ਹੁੰਦਾ। ਤੇ ਉਸ ਤੋਂ ਬਾਅਦ ਉਹਨੇ 8:30 ਵਜੇ ਉਹਨਾਂ ਨੇ ਤਕਰੀਬਨ ਫੋਨ ਕੀਤਾ, ਬੁਲਾਇਆ ਘਰ ਕਿ ਮੈਨੂੰ ਪੈਸਿਆਂ ਦੀ ਜ਼ਰੂਰਤ ਹੈ। ਤੇ ਉਹ ਪੈਸੇ ਦੇਣ ਘਰ ਗਿਆ ਸੀ। ਜਦੋਂ ਉਹ ਗੇਟ ਦੇ ਅੰਦਰ ਐਂਟਰ ਹੋਇਆ ਜੀ, ਉਹਨੂੰ ਅਮਰ ਸਿੰਘ ਨੇ ਪਿੱਛੋਂ ਵਾਰ ਕੀਤਾ ਡੰਡੇ ਨਾਲ ਤੇ ਉਹ ਬੇਹੋਸ਼ੀ ਦੇ ਵਿੱਚ ਹਾਲਤ ਦੇ ਵਿੱਚ ਹੋ ਗਿਆ। ਜਦੋਂ ਉਹਨੂੰ ਉਹ ਕਹਿੰਦਾ, ਉਹ ਬੂਟਾ ਸਿੰਘ ਦੇ ਕਹਿਣ ਦੇ ਮੁਤਾਬਕ ਹੈ ਜੀ ਕਿ ਹਾਂ ਵੀ ਕਿ ਮੈਨੂੰ ਉਹਨਾਂ ਨੇ ਉਸ ਤੋਂ ਬਾਅਦ ਉੱਥੇ ਕਹਿੰਦਾ ਬੰਨ੍ਹ ਲਿਆ, ਦੂਸਰੇ ਘਰੇ ਲੈ ਗਏ। ਕਹਿੰਦਾ ਮੈਨੂੰ ਵਾੜਾ ਕਹਿ ਸਕਦੇ ਆ, ਦੂਸਰਾ ਘਰ ਕਹਿ ਸਕਦੇ ਆ ਆਪਾਂ, ਉੱਧਰ ਲੈ ਗਏ। ਉੱਥੇ ਕਹਿੰਦਾ ਮੈਨੂੰ ਬੰਨ੍ਹ ਲਿਆ ਉਹਨਾਂ ਨੇ। ਤੇ ਉਸ ਤੋਂ ਬਾਅਦ ਜਦੋਂ ਕਹਿੰਦਾ ਮੈਨੂੰ 20-25 ਮਿੰਟਾਂ ਤੱਕ ਕਹਿੰਦਾ ਹੋਸ਼ ਆਇਆ ਮੈਨੂੰ, ਮੈਨੂੰ ਬੰਨ੍ਹਿਆ ਪਿਆ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਕਹਿੰਦਾ ਮੈਨੂੰ ਬਹੁਤ ਕੁੱਟਿਆ ਉਹਨਾਂ ਨੇ। ਉਹਨਾਂ ਕੋਲੇ ਕਹਿੰਦਾ ਰਾੜਾਂ ਰੂੜਾਂ ਵੀ ਸੀ ਤੇ ਉਹਨਾਂ ਨੇ ਕਹਿੰਦਾ ਰਾੜਾਂ ਗਰਮ ਕਰਕੇ ਜਿੱਦਾਂ ਤਪਾ ਕੇ ਕਹਿੰਦਾ ਲਾਉਂਦੇ ਆ, ਉੱਦਾਂ ਕਹਿੰਦਾ ਰਾੜਾਂ ਵੀ ਲਾਈਆਂ। ਮੈਨੂੰ ਕਹਿੰਦਾ ਬਹੁਤ ਟੌਰਚਰ ਕੀਤਾ। ਉਸ ਤੋਂ ਬਾਅਦ ਜਦੋਂ ਸਾਨੂੰ ਇਸ ਚੀਜ਼ ਬਾਰੇ ਪਤਾ ਲੱਗਦਾ ਜੀ, ਸਾਡਾ ਬ੍ਰਦਰ ਘਰ ਨਹੀਂ ਆਇਆ, ਫੋਨ ਕੀਤੇ ਅਸੀਂ, ਫੋਨ ਨਹੀਂ ਚੱਕਿਆ। ਫੋਨ ਤਾਂ ਉਹਨਾਂ ਨੇ ਰੱਖ ਲਿਆ ਸੀ ਜਾਂ ਕਿੱਦਾਂ ਵੀ ਕੋਈ ਤਾਂ ਗੱਲਬਾਤ ਹੋਈ ਹੋਣੀ। ਅਸੀਂ ਉਹਨਾਂ ਦੇ ਘਰ ਗਏ। ਜਦੋਂ ਅਸੀਂ ਘਰੇ ਉਹਨਾਂ ਦੇ ਪਹੁੰਚੇ ਤੇ ਸਰਦੂਲ ਸਿੰਘ ਸਰਪੰਚ ਮੌਜੂਦਾ, ਉਹ ਬਾਰੀ ਵਿੱਚੋਂ ਬਾਹਰ ਨਿਕਲੇ, ਉਹਦੇ ਹੱਥ 'ਚ ਰਾੜ ਸੀ। ਅਸੀਂ ਉਹਨੂੰ ਕਿਹਾ, "ਸਰਪੰਚ, ਆਹ ਕੀ ਕੰਮ ਕਰਤਾ ਤੁਸੀਂ?" ਉਹ ਸਰਪੰਚ ਨੇ ਸਾਨੂੰ ਇਹ ਗੱਲ ਕਿਹਾ ਕਿ ਹਾਂ ਵੀ ਅਸੀਂ ਤਾਂ ਜਿਹੜਾ ਕੁਝ ਕਰਨਾ ਸੀ ਕਰਤਾ, ਹੁਣ ਜਿਹੜਾ ਕੁਝ ਤੁਸੀਂ ਕਰਨਾ ਉਹ ਤੁਸੀਂ ਕਰ ਲਓ। ਉੱਥੇ ਬੰਦੇ ਸੀਗੇ ਅਮਰ ਸਿੰਘ, ਸਰਦੂਲ ਸਿੰਘ ਜੀ ਸਰਪੰਚ ਜਿਹੜੇ ਮੌਜੂਦਾ, ਅਮਰ ਸਿੰਘ ਦਾ ਬ੍ਰਦਰ ਕੇਵਲ ਸਿੰਘ ਤੇ ਹੋਰ ਰਹਿੰਦੇ ਉਹਦੇ ਅਮਰ ਸਿੰਘ ਦੇ ਪਿਤਾ ਜੀ ਤੇ ਉਸ ਤੋਂ ਬਾਅਦ ਦੋ ਉਹ ਉਹਨਾਂ ਦਾ ਬੂਟਾ ਸਿੰਘ ਨੇ ਦੱਸਿਆ ਕਿ ਦੋ ਬੰਦਿਆਂ ਦੇ ਮੂੰਹ ਬੰਨੇ ਸੀ, ਉਹ ਮੈਨੂੰ ਪਛਾਣ ਚ ਨਹੀਂ ਆਈ। ਤੇ ਉਹਦੀ ਮਾਂ ਵੀ ਵਿੱਚੇ ਹੀ ਸੀ ਮੁੰਡੇ ਦੀ, ਅਮਰ ਸਿੰਘ ਦੀ ਮਦਰ, ਉਹ ਵੀ ਵਿੱਚੇ ਸੀ। ਦੋ ਉਹਦੇ ਸਾਲੇ ਸੀ ਅਮਰ ਸਿੰਘ ਦੇ, ਦੋ ਉਹਦੇ ਸਾਲੇ ਸੀ। ਉਹਨੇ ਇਹ ਬੰਦੇ ਸਾਨੂੰ ਦੱਸਿਆ ਆ। ਉਸ ਤੋਂ ਬਾਅਦ ਅਸੀਂ ਉਹਨੂੰ ਹੀ ਜਦੋਂ ਅਸੀਂ ਗਏ, ਸਾਡੇ ਕਹਿਣ ਤੇ ਜਦੋਂ ਸਰਪੰਚ ਉਹਨਾਂ ਨਾਲ ਮਿਲਿਆ ਹੋਇਆ ਸੀ। ਇਹ ਸਾਰੀ ਕਹਾਣੀ ਉਹਨੇ ਹੀ ਰਚੀ ਹੋਈ ਸੀ ਸਰਪੰਚ ਨੇ। ਉਹਨਾਂ ਨਾਲ ਕੋਈ ਸਕੀਮ ਖੇਡੀ ਜਾਂ ਕੁਝ ਵੀ, ਉਹਨੂੰ ਭੇਚਲ ਕੇ ਸੱਦਿਆ ਜਾਂ ਕਿਵੇਂ ਵੀ ਆਪਾਂ ਕਹਿ ਸਕਦੇ ਹਾਂ ਇਸ ਚੀਜ਼ ਨੂੰ। ਜਦੋਂ ਉਹਨੂੰ ਅਸੀਂ ਗਏ, ਅਸੀਂ ਚੱਕਿਆ ਉੱਥੋਂ ਜਾ ਕੇ ਹੀ, ਤੇ ਉਹ ਕਹਿੰਦੇ ਹਾਂ ਵੀ ਤੁਸੀਂ, ਉਹਨਾਂ ਨੇ ਪਹਿਲਾਂ ਤਾਂ ਨਹੀਂ ਛੱਡੇ। ਸਾਡੇ ਮੋਹਤਵਾਰ ਬੰਦੇ ਗਏ ਪਿੰਡ ਦੇ, ਉਹਨਾਂ ਨੇ ਨਹੀਂ ਛੱਡਿਆ ਵੀ ਬੁਲਾਏ ਉੱਥੇ ਨਹੀਂ ਛੱਡਿਆ ਉਹਨਾਂ ਨੇ। ਫਿਰ ਅਸੀਂ ਪੁਲਿਸ ਨੂੰ ਫੋਨ ਕੀਤਾ, 112 ਨੰਬਰ ਤੇ ਫੋਨ ਕਰਕੇ ਪੁਲਿਸ ਬੁਲਾਈ। ਉਸ ਤੋਂ ਬਾਅਦ ਐਸਆਈ ਨਛੱਤਰ ਸਿੰਘ ਜੀ, ਉਹ ਆਏ ਸੀ ਛਡਾਉਣ ਮੌਕੇ ਤੇ। ਜਦੋਂ ਉਹਨੂੰ ਅਸੀਂ ਛਡਾ ਕੇ, ਜਦੋਂ ਉਹਨਾਂ ਰੱਸੇ ਖੋਲੇ ਜੀ, ਛਡਾ ਕੇ ਤੇ ਉਹਨੂੰ ਲੈ ਕੇ ਅਸੀਂ ਸਿੱਧਾ ਹਸਪੀਟਲ ਆ ਗਏ। ਉਹਨੂੰ ਜਦੋਂ ਇੱਥੇ ਐਡਮਿਟ ਕਰਾਇਆ ਜੀ, ਠੀਕ ਹੈ ਜੀ, ਉਸ ਤੋਂ ਬਾਅਦ ਟ੍ਰੀਟਮੈਂਟ ਸ਼ੁਰੂ ਕੀਤਾ ਇਹਨਾਂ ਨੇ। ਫਿਰ ਉਸ ਤੋਂ ਬਾਅਦ ਤਕਰੀਬਨ ਅੱਜ ਰਾਤ ਨੂੰ 2 ਕੁ ਵਜੇ ਡੈਥ ਹੋਈ। ਅਸੀਂ ਇਹ ਮੰਗ ਕਰਦੇ ਹਾਂ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਸਰਕਾਰ ਤੋਂ ਇਹ ਮੰਗ ਕਰਦੇ ਹਾਂ ਆਪਾਂ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਜੋ ਉਹਦੇ, ਚਲੋ ਬੱਚਾ ਇਨਸਾਨ ਗਲਤੀ ਕਰਦਾ ਜੀ, ਮੈਂ ਗਲਤੀਆਂ ਕਰਦਾ ਹਨਾ, ਇਹ ਨੀਗਾ ਉਹ ਘਰੇ ਜਾ ਵੜਿਆ ਜਾਂ ਉਹਨੂੰ ਜਾਨੋਂ ਹੀ ਮਾਰ ਦੇਣਾ। ਸਾਡੀ ਇਹੀ ਰਿਕੁਐਸਟ ਹੈ ਸਰਕਾਰ ਨੂੰ, ਠੀਕ ਹੈ, ਕਿ ਹਾਂ ਵੀ ਉਹਨਾਂ ਨੇ ਆਪਣਾ ਕਾਨੂੰਨ ਉਹਨਾਂ ਨੇ ਆਪ ਹੱਥ ਲਿਆ, ਉਹਨਾਂ ਨੇ ਆਪ ਕਾਨੂੰਨ ਆਪਣੇ ਹੱਥ ਲੈ ਲਿਆ। ਇਸ ਕਰਕੇ ਅਸੀਂ ਇਹ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਇਸ ਚੀਜ਼ ਦਾ।
ਕਿੰਗਰਾ ਪਿੰਡ ਵਿੱਚ ਨਜਾਇਜ਼ ਪ੍ਰੇਮ ਸਬੰਧਾਂ ਚੱਲਦੇ ਇੱਕ ਵਿਅਕਤੀ ਦੀ ਕੁੱਟਮਾਰ ਹੋਈ ਸੀ, ਜਿਸ ਦੀ ਇਲਾਜ ਦੌਰਾਨ ਮੌਤ ਹੋਈ ਹੈ। ਹੁਣ ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਔਰ ਕੀ ਮਾਮਲਾ ਸੀ ਸਾਰਾ?
ਸਾਡਾ ਪਿੰਡ ਕਿੰਗਰਾ ਜੋ ਸਾਡੇ ਸਾਦਿਕ ਦਾ ਪਿੰਡ ਹੈ ਤੇ ਇਹਦੇ ਵਿੱਚ ਇੱਕ 31/1/26 ਨੂੰ ਕੋਈ ਰਾਤ ਨੂੰ ਜਿਹੜਾ ਇੱਕ ਬੂਟਾ ਸਿੰਘ ਨਾਂ ਦਾ ਲੜਕਾ ਸੀ, ਉਹ ਉਸਦੇ ਜਿਹੜੇ ਸਬੰਧਾਂ ਨੂੰ ਲੈ ਕੇ ਉਹਦੀ ਕੁੱਟਮਾਰ ਕੀਤੀ ਜਾਂਦੀ ਹੈ ਤੇ ਕੁੱਟਮਾਰ ਕਰਨ ਤੋਂ ਬਾਅਦ ਉਹ ਦਾਖਲ ਹੋ ਜਾਂਦਾ। ਸਾਨੂੰ ਉਹਨੇ 3/1, 3/2 ਨੂੰ ਸਾਨੂੰ ਸਟੇਟਮੈਂਟ ਦਿੱਤੀ ਸੀ ਵੀ ਮੈਨੂੰ ਘਰੇ ਬੰਨ੍ਹ ਕੇ ਕੁੱਟਮਾਰ ਕੀਤੀ ਗਈ ਹੈ। ਤੇ ਉਸ ਦੇ ਵਿੱਚ ਜਿਹੜਾ ਹੁਣ ਅਸੀਂ ਉਸ ਦੇ ਵਿੱਚ ਜਿਹੜਾ ਕੁੱਟਮਾਰ ਤੇ ਅਸੀਂ ਤੇਈ ਦੀ ਰਪਟ ਪਾਈ ਹੋਈ ਸੀ ਤੇ ਹੁਣ ਸਾਨੂੰ ਪਤਾ ਲੱਗਾ ਹੈ ਜੀ ਉਹ ਜਿਹੜੀਆਂ ਸੱਟਾਂ ਦੀ ਚਾਲ ਨਾਲ ਚੱਲਦਾ ਆ, ਉਹਦੀ ਮੌਤ ਹੋ ਗਈ ਹੈ। ਤੇ ਹੁਣ ਉਹਦੇ ਸਬੰਧ ਚ ਅਸੀਂ ਜਿਹੜਾ ਅੱਗੇ ਵਾਧਾ ਜ਼ਰੂਰ ਕਰਾਂਗੇ ਤੇ ਜਿਹੜੇ ਪਰਿਵਾਰ ਨੇ ਇਹਦੀ ਕੁੱਟਮਾਰ ਕੀਤੀ ਸੀਗੀ ਤੇ ਉਹਨਾਂ ਨੂੰ ਉਹਨਾਂ ਦੀ ਅਰੈਸਟ ਪਾਵਾਂਗੇ।
ਸਰ, ਇਸ ਮਾਮਲੇ 'ਚ ਕਿਸੇ ਦੀ ਗ੍ਰਿਫਤਾਰੀ ਵੀ ਹੋਈ ਚੁੱਕੀ ਹੈ?
ਹਾਂ, ਬਿਲਕੁਲ, ਸਾਡੀਆਂ ਪੁਲਿਸ ਪਾਰਟੀਆਂ ਇਹਨਾਂ ਦੇ ਪਿੱਛੇ ਗਈਆਂ ਹੋਈਆਂ ਨੇ ਤੇ ਅਸੀਂ ਜਲਦੀ ਇਹਨਾਂ ਨੂੰ ਜਿਹੜੇ ਦੋਸ਼ੀ ਨੇ, ਜਿਨ੍ਹਾਂ ਨੇ ਇਹਦੀ ਕੁੱਟਮਾਰ ਕੀਤੀ ਸੀ ਤੇ ਉਹਨਾਂ ਅਰੈਸਟ ਕਰਾਂਗੇ।
ਕੁੱਲ ਕਿੰਨੇ ਲੋਕਾਂ ਦੇ ਖਿਲਾਫ ਜਿਹੜਾ ਮਾਮਲਾ ਦਰਜ ਹੋਇਆ ਸੀ?
ਇਹ ਜਿਹੜਾ ਹੁਣ ਕਰਦੇ ਲਿਖਾ ਰਹੇ ਨੇ, ਇਹਨਾਂ ਨੇ ਕੋਈ ਚਾਰ ਪੰਜ ਮੈਂਬਰਾਂ ਦਾ ਨਾਮ ਲਿਖਾ ਰਹੇ ਨੇ ਵੀ ਇਹਨਾਂ ਚਾਰਾਂ ਪੰਜਾਂ ਮੈਂਬਰਾਂ ਨੇ ਇਹਨੂੰ ਜਿਹੜਾ ਮ੍ਰਿਤਕ ਬੂਟਾ ਸਿੰਘ ਬੰਨ੍ਹ ਕੇ ਕੁੱਟਿਆ ਸੀ।